ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਪਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛਤਾਏ। ਹਉ ਹਰ ਕੈ ਸਦ ਬਲਿਹਾਰਨੈ, ਜਿਤ ਸੇਵੀਐ ਸੁਖ ਪਾਏ। ਜਿਤ ਸੇਵੀਐ ਸੁਖ ਪਾਏ। ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਤੀਜਾ ਸ਼ਲੋਕ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨ ਲੱਗੈ ਆਏ। ਜੰਮਨ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਇ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਨ ਸਤਿਗੁਰ ਭਾਏ। ਮਹਲਾ ਤੀਜਾ। ਬਿਨ ਸ਼ਬਦੈ ਸੁਧ ਨ ਹੋਵਈ, ਜੇ ਅਨੇਕ ਕਰੈ ਸ਼ਿੰਗਾਰ। ਫਿਰ ਕੀ ਸਾਰ ਨ ਜਾਣਨੀ, ਦੂਜੈ ਪਾਏ ਪਿਆਰ। ਸਾ ਕੋ ਸੁਧ ਸਾ ਕੋ ਲਖਨੀ, ਨਾਨਕ ਨਾਰੀ ਵਿੱਚ ਕੁਨਾਰ। ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ। ਹਰ ਨਾਮ ਧਿਆਈ ਹਰ ਉਚਨਾ, ਹਰ ਲਾਹਾ ਲੈਣੀ। ਹਰ ਨਾਮ ਧਿਆਈ ਹਰ ਉਚਰਾ, ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਹਉ ਕੁਰਬਾਨੀ। ਜਿਨਾ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾਂ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬਿਰਾਜਮਾਨ ਸੁਭਾਇਮਾਨ ਸਾਧ ਸੰਗਤ ਜੀ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਹੋ, ਗੁਰੂ ਸ਼ਬਦ ਨੂੰ ਸਰਵਣ ਕਰ ਰਹੇ ਹੋ। ਆਪਣਾ ਮਾਨਸ ਜਨਮ ਹੈ ਜੋ ਬੜਾ ਹੀ ਦੁਰਲੱਭ ਹੈ, ਉਸ ਨੂੰ ਸਫਲਾ ਬਣਾ ਰਹੇ ਹੋ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿੱਥੈ ਮੇਰਾ ਗੁਰੂ ਧਰੇ ਵਿਖਾ। ਉਹ ਸਰੀਰ ਪ੍ਰਵਾਨ ਹੋ ਜਾਂਦਾ ਹੈ ਜਿਸ ਦੇ ਹਿਰਦੇ ਦੇ ਵਿੱਚ ਗੁਰੂ ਦਾ ਵਾਸ ਹੋ ਜਾਂਦਾ ਹੈ, ਉਹ ਅਸਲ ਦੇ ਵਿੱਚ ਸੁਖੀ ਹੁੰਦਾ ਹੈ। ਪਰ ਅਸੀਂ ਅੱਜ ਦੇ ਮਾਡਰਨ ਜ਼ਮਾਨੇ ਦੇ ਇਨਸਾਨ ਹਾਂ। ਗੁਰੂ ਦੇ ਸ਼ਬਦ ਨੂੰ ਸੁਣ ਕੇ ਅਸੀਂ ਸੁਖੀ ਬਹੁਤ ਘੱਟ ਹੁੰਨੇ ਹਾਂ। ਜੇਕਰ ਲਗਾਤਾਰ ਬਾਣੀ ਉਚਾਰੀ ਜਾਵੇ ਤੇ ਮਨਮੁਖ ਇਨਸਾਨ ਕਹਿ ਦਿੰਦਾ ਹੈ ਵੀ ਮੇਰਾ ਕੰਨ ਦੁਖਦੇ ਨੇ ਹੁਣ। ਭਾਵ ਇਹ ਹੈ ਵੀ ਬਹੁਤਾ ਜ਼ਿਆਦਾ ਸਪੀਕਰ ਗੁਰਬਾਣੀ ਸਾਡੇ ਕੰਨਾਂ ਨੂੰ ਦੁਖਣ ਲਾ ਦਿੰਦੀ ਹੈ। ਗੁਰਬਾਣੀ ਵੀ ਸਾਨੂੰ ਮਨਮੁਖ ਇਨਸਾਨ ਨੇ ਜਿਹੜੇ, ਉਹਨਾਂ ਦੀ ਗੱਲ ਹੈ। ਸੋ ਲੋੜ ਹੈ ਪਿਆਰਿਓ, ਗੁਰੂ ਦੇ ਸ਼ਬਦ ਨੂੰ ਸੁਣ ਕੇ, ਪੜ੍ਹ ਕੇ ਤੇ ਅਰਥਾਂ ਸਹਿਤ ਸਮਝ ਕੇ ਜੀਵਨ ਵਿੱਚ ਉਤਾਰੀ ਅੱਜ ਬੜੀ ਲੋੜ ਹੈ, ਬੜੀ ਹੀ। ਅੱਜ ਦਾ ਇਨਸਾਨ ਮਨ ਪਿੱਛੇ ਬਹੁਤ ਤੁਰਦਾ ਹੈ। ਗੁਰੂ ਦੀ ਸੰਗਤ ਤਾਂ ਹੈ ਹੀ, ਤੇ ਸਾਧ ਸੰਗਤ ਪੰਗਤ ਹੈ ਜੀ ਜਿਹੜੀ, ਉਹ ਕਿਤੇ ਨਾ ਕਿਤੇ ਅਸੀਂ ਛੱਡ ਗਏ। ਪੰਗਤ, ਗੁਰੂ ਦੀ ਪੰਗਤ ਹੁੰਦਾ ਬੈਠ ਕੇ ਲੰਗਰ ਛਕਣਾ। ਅਸੀਂ ਖੜ੍ਹ ਕੇ ਛਕਦੇ ਹਾਂ, ਜੋੜੇ ਪਹਿਨ ਕੇ ਛਕਦੇ ਹਾਂ, ਟੇਬਲ ਲਗਾ ਕੇ। ਅੱਜ ਦਾ ਜਿਹੜਾ ਯੁੱਗ ਹੈ ਮਾਡਰਨ ਹੋ ਗਿਆ। ਅਸੀਂ ਮਾਡਰਨ ਜ਼ਮਾਨੇ ਨੂੰ ਅਪਣਾ ਲਿਆ। ਖੜ੍ਹ ਕੇ ਛਕਣਾ ਇਹ ਗੁਰੂ ਦੀ ਪੰਗਤ ਨਹੀਂ ਹੈ, ਇਹ ਗੁਰੂ ਦੀ ਕਿਰਪਾ ਨਹੀਂ ਹੋਵੇਗੀ। ਜਿਸ ਤਰ੍ਹਾਂ ਗੁਰੂ ਕਾ ਲੰਗਰ ਬਹਿ ਕੇ ਛਕੀਦਾ, ਖੜ੍ਹ ਕੇ ਕੌਣ ਛਕਦੇ ਨੇ? ਖੜ੍ਹ ਕੇ ਕੌਣ ਛਕਦਾ? ਮਾਫ ਕਰਨਾ, ਬਚਨ ਬੋਲ ਰਿਹਾ, ਖੜ੍ਹ ਕੇ ਛਕਦੇ ਨੇ ਪਿਆਰਿਓ ਚਾਰ ਲੱਤਾਂ ਵਾਲਾ ਜਾਨਵਰ, ਪਸ਼ੂ ਛਕਦੇ ਆ। ਆਪਾਂ ਆਮ ਦੇਖਿਆ ਹੀ ਹੈ, ਜਦੋਂ ਕਿਸੇ ਨੂੰ ਬੱਚ- ਆਪਾਂ ਚਾਰਾ ਪਾਉਣੇ ਆ, ਪਸ਼ੂ ਚਾਰ ਲੱਤਾਂ ਵਾਲੇ, ਉਹ ਖੜ੍ਹ ਕੇ ਛਕਦੇ ਆ।
ਤੇ ਗੁਰੂ ਦੀ ਪੰਗਤ ਅਸੀਂ ਛੱਡ ਗਏ। ਸਿੱਖੀ ਦਾ ਘਾਣ ਅਸੀਂ ਵੱਧ ਕਰਦੇ ਜਾ ਰਹੇ ਹਾਂ। ਆ ਦੇਖਿਆ ਵੀ ਕਈ ਵਾਰ ਕਹਿੰਦੇ ਵੀ ਬੇਅਦਬੀ ਹੋ ਗਈ ਤੇ ਗੁਰੂ ਦੇ ਅੰਗਾਂ ਨੂੰ ਬੇਅਦਬੀ ਕੀਤੀ ਗਈ, ਵੀ ਉਹ ਸਿੱਖੀ ਦਾ ਘਾਣ ਕਰ ਰਹੇ ਨੇ, ਜੋ ਕਰ ਰਹੇ ਨੇ ਕਰਾ ਰਹੇ ਨੇ, ਪਰ ਕਿਤੇ ਨਾ ਕਿਤੇ ਅਸੀਂ ਵੱਧ ਘਾਣ ਕਰੀ ਜਾਂਦੇ ਹਾਂ। ਗੁਰੂ ਦੇ ਸਿੱਖ ਹੋ ਕੇ ਸਿੱਖੀ ਦਾ ਘਾਣ ਅਸੀਂ ਖੁਦ ਕਰੀ ਜਾ ਰਹੇ ਹਾਂ, ਅਸੀਂ ਕਿਸੇ ਨੂੰ ਕੀ ਕਵਾਂਗੇ? ਗੁਰੂ ਦੀ ਪੰਗਤ ਬਹਿ ਕੇ ਛਕਣਾ ਸੀ ਪਿਆਰਿਓ, ਅਸੀਂ ਜੋੜੇ ਪਹਿਨ ਕੇ ਛਕੀ ਜਾ ਰਹੇ ਹਾਂ। ਜੇ ਭਾਈ ਮੈਂ ਗਲਤ ਹਾਂ ਤੇ ਕਹਿ ਦਿਓ ਗਿਆਨੀ ਜੀ ਤੁਸੀਂ ਗਲਤ ਹੋ। ਸੋ ਲੋੜ ਆ ਪਿਆਰਿਓ ਸਾਨੂੰ ਗੁਰੂ ਅਨੁਸਾਰ ਚੱਲਣ ਦੀ। ਸੋ ਆਓ ਆਪਾਂ ਹੁਕਮਨਾਮਾ ਸਰਵਣ ਕਰੀਏ। ਸੋਰਠ ਮਹਲਾ ਤੀਜਾ। ਸੋ ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨ ਲੱਗੈ ਆਏ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨ ਲੱਗੈ ਆਏ। ਇੱਕ ਸ਼ਬਦ ਨਾਲ ਹੀ ਮਿਲਦਾ ਜੁਲਦਾ ਹੈ, ਗੁਰ ਸੇਵਾ ਤੇ ਸੁਖ ਉਪਜੈ, ਹੋਰ ਥੈਂ ਸੁਖ ਨਾ ਭਾਲ। ਅਸੀਂ ਪਿਆਰਿਓ ਫਿਰ ਅੱਜ ਕੱਲ੍ਹ ਮਾਡਰਨ ਜ਼ਮਾਨੇ ਦੀ ਆ ਗਈ। ਜੇ ਇਨਸਾਨ ਨੇ ਆਪਣੇ ਆਪ ਨੂੰ ਇੰਜੋਏ ਕਰਨਾ ਹੈ ਤੇ ਬਹੁਤੇ ਕੀ ਕਰਦੇ ਹੈ, ਗਾਣੇ ਲਾ ਲੈਂਦੇ ਆ। ਕਿਸੇ ਕਿਤੇ ਗੱਡੀ ਤੇ ਜਾ ਰਹੇ ਹਾਂ ਤਾਂ ਸਾਡੇ ਗੱਡੀ 'ਚ ਗਾਣੇ ਚੱਲਦੇ ਆ। ਆ ਸੋਸ਼ਲ ਮੀਡੀਆ ਨੇ ਤਾਂ ਕਹਿ ਲਓ ਵੀ ਸੱਭਿਆਚਾਰ ਦੀ ਬਿਲਕੁਲ ਹੀ ਡੰਡ ਵੱਢਤੀ, ਬਿਲਕੁਲ ਮੀਡੀਆ। ਆ ਜਿਹੜੀਆਂ ਅੱਜ ਕੱਲ੍ਹ ਬੀਬੀਆਂ ਬਹੁਤ ਘੱਟ ਕੱਪੜੇ ਪਹਿਨ ਕੇ ਵੀਡੀਓ ਬਣਾਉਂਦੀਆਂ, ਤੇ ਆਪਾਂ ਤਾਂ ਕਹਿੰਦੇ ਆ ਵੀ ਉਹ ਜਨਨੀ ਧੰਨ ਹੈ। ਗੁਰਬਾਣੀ ਵਿੱਚ ਜਨਨੀ ਨੂੰ ਧੰਨ ਵੀ ਆਖਿਆ ਤੇ ਕੁਲੱਖਣੀ ਤੇ ਕੁਨਾਰ ਵੀ ਆਖਿਆ। ਸੋ ਉਹ ਕਿੱਧਰ ਨੂੰ ਜਾ ਰਹੇ ਆ? ਸਿੱਖੀ ਦਾ ਘਾਣ ਕੌਣ ਕਰਦਾ ਜਾ ਰਿਹਾ? ਗੁਰਸੇਵਾ ਤੇ ਸੁੱਖ ਉਪਜੈ, ਹੋਰ ਥੈਂ ਸੁੱਖ ਨਾ ਭਾਲ। ਇੱਕ ਵੀਡੀਓ ਚੱਲ ਰਹੀ ਸੀ ਜੀ, ਗੱਡੀ ਦੇ ਵਿੱਚ ਗਾਣਾ ਚੱਲੀ ਜਾਂਦਾ ਸੀ। ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗਾ।
ਲਹਿੰਗੇ ਤੇ ਸ਼ਰਾਬ ਡੋਲ ਦੂੰ। ਵੀ ਉੱਥੇ ਹੁਣ ਤੁਸੀਂ ਦੇਖੋ ਵੀ ਉੱਥੇ ਸਿੱਖੀ ਦੀ ਕਿਹੜੀ ਗੱਲ ਹੋ ਰਹੀ ਹੈ। ਉਹਨੂੰ ਜੇਕਰ ਅੱਜ ਦੇ ਬੱਚੇ ਸੁਣਨਗੇ ਤੇ ਉਹਨਾਂ ਤੇ ਪ੍ਰਭਾਵ ਕੀ ਪਵੇਗਾ? ਵੀ ਇਹ ਇਸ ਤਾਂ ਆਮ ਤੌਰ ਤੇ ਚੱਲੀ ਜਾਂਦਾ ਵੀ ਉਹ ਬੱਚੇ ਦੇ ਮਨ 'ਚ ਵੀ ਇਹ ਹੋਵੇਗਾ ਵੀ ਮੈਂ ਵੀ ਇਸ ਤਰ੍ਹਾਂ ਦਾ ਫਿਰ ਕਰਾਂ। ਬੱਚੇ ਅੱਜ ਕੱਲ੍ਹ ਫੋਨ ਬਹੁਤ ਵੇਖਦੇ ਆ, ਸਭ ਨੂੰ ਪਤਾ। ਤੇ ਦਾਸ ਨੇ ਕਮੈਂਟ ਕੀਤਾ ਵੀ ਭਾਈ ਵੀ ਇਸ ਤਰ੍ਹਾਂ ਤੁਸੀਂ ਨਸ਼ੇ ਨੂੰ ਪ੍ਰਮੋਟ ਕਰਦੇ ਜਾ ਰਹੇ ਹੋ। ਉਸ ਇਨਸਾਨ ਨੇ ਫਿਰ ਵੀ ਕਿਹਾ ਚਲੋ ਜੀ ਮਾਫੀ, ਵੀ ਅੱਜ ਤੋਂ ਬਾਅਦ ਨਹੀਂ ਅਸੀਂ ਇਹ ਕੰਮ ਕਰਦੇ। ਫਿਰ ਕਿਸੇ ਹੋਰ ਨੇ ਵਿੱਚ ਕਮੈਂਟ ਕੀਤਾ ਵੀ ਹੱਦ ਹੈ ਵੀ ਕੋਈ ਇਨਸਾਨ ਆਪਦੀ ਖੁਸ਼ੀ ਲਈ ਵੀਡੀਓ ਵੀ ਨਹੀਂ ਪਾ ਸਕਦਾ ਉਸ ਗਾਣੇ ਤੇ, ਵੀ ਹੱਦ ਹੈ ਵੀ ਇਹ ਖੁਸ਼ੀ ਵਾਸਤੇ ਕੋਈ ਵੀਡੀਓ ਨਹੀਂ ਪਾ ਸਕਦਾ। ਵੀ ਖੁਸ਼ੀ ਅਸੀਂ ਗਾਣਿਆਂ ਚੋਂ ਲੱਭ ਲਈ। ਬਾਣੀ ਕੀ ਕਹਿੰਦੀ ਹੈ? ਗੁਰ ਸੇਵਾ ਤੇ ਸੁੱਖ ਉਪਜੈ, ਹੋਰ ਥਾਂ ਸੁੱਖ ਨਾ ਭਾਲ, ਕਿਤੇ ਹੋਰ ਸੁੱਖ ਲੈਣ ਦੀ ਕੋਸ਼ਿਸ਼ ਨਾ ਕਰ। ਸੁੱਖ ਤੈਨੂੰ ਕਿੱਥੇ ਮਿਲੇਗਾ? ਗੁਰੂ ਦੀ ਸੇਵਾ ਕਰਕੇ, ਗੁਰੂ ਦੇ ਬਚਨਾਂ ਤੇ ਚੱਲ ਕੇ। ਇਹ ਨਿੱਕੀਆਂ ਨਿੱਕੀਆਂ ਗੱਲਾਂ ਸਮਝਣ ਦੀ ਲੋੜ ਹੈ ਸਾਨੂੰ। ਸਿੱਖੀ ਦਾ ਘਾਣ ਅਸੀਂ ਖੁਦ ਕਰੀ ਜਾ ਰਹੇ ਹਾਂ, ਅਸੀਂ ਦੂਸਰੇ ਨੂੰ ਕੀ ਕਵਾਂਗੇ? ਜੰਮਣ ਮਰਨਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਪਿਆਰਿਓ, ਗੁਰੂ ਦੀ ਕਿਰਪਾ ਲੈਣੀ ਹੋਵੇ ਤੇ ਫਿਰ ਕਹਿੰਦੇ ਨਾਮ ਸਿਮਰਨ ਕਰੀਏ, ਸਾਡਾ ਜੰਮਣ ਮਰਨਾ ਹੀ ਮਿਟ ਜਾਵੇਗਾ, ਸਾਨੂੰ ਜਮਾਂ ਦੇ ਵੱਸ ਨਹੀਂ ਪੈਣਾ ਪਵੇਗਾ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਿਹਾ ਸਮਾਏ। ਪਰਮਾਤਮਾ ਦੇ ਨਾਮ ਦੇ ਵਿੱਚ ਰਮੇ ਰਵਾਂਗੇ, ਸੱਚੇ ਪਰਮਾਤਮਾ ਦੇ ਵਚਨਾਂ ਨੂੰ ਮੰਨ ਕੇ ਦੁਨੀਆ ਤੇ ਚੱਲਾਂਗੇ। ਨਾਨਕ ਹਉ ਬਲਿਹਾਰੀ ਤਿਨ ਕੋ ਜੋ ਚੱਲਣ ਸਤਿਗੁਰ ਪਾਏ। ਬਾਣੀ ਤਾਂ ਕਹਿੰਦੀ ਹੈ ਵੀ ਅਸੀਂ ਬਲਿਹਾਰੇ ਆ ਉਹਨਾਂ ਤੋਂ ਜੋ ਗੁਰੂ ਅਨੁਸਾਰ ਚੱਲਦੇ ਨੇ, ਬਾਣੀ ਪੜ੍ਹਦੇ ਨੇ, ਉਹ ਧੰਨ ਨੇ ਐਸੇ ਇਨਸਾਨ। ਪਰ ਮਨਮੁਖ ਇਨਸਾਨ ਕਹਿੰਦਾ ਹੈ ਵੀ ਇਹ ਤਾਂ ਬਸ ਐਵੇਂ ਹੀ ਬੋਲੀ ਜਾਂਦਾ। ਮਨਮੁਖਤਾ ਦੀ ਨਿਸ਼ਾਨੀ ਹੈ ਨਾ ਜਿਹੜੀ, ਵੀ ਇਹ ਤਾਂ ਬਸ ਐਵੇਂ ਹੀ ਬੋਲੀ ਜਾਂਦਾ ਹੈ। ਨਾਨਕ ਹਉ ਬਲਿਹਾਰੀ ਤਿਨ ਕੋ ਜੋ ਚੱਲਣ ਸਤਿਗੁਰ ਪਾਏ। ਬਾਣੀ ਕਹਿੰਦੀ ਹੈ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹੈ ਵੀ ਉਹਨਾਂ ਤੋਂ ਬਲਿਹਾਰੇ ਜਾਇਆ ਕਰੋ ਜੋ ਬਾਣੀ ਪੜ੍ਹਦੇ ਹੈ। ਮਹੱਲਾ ਤੀਜਾ। ਬਿਨ ਸ਼ਬਦੈ ਸ਼ੁੱਧ ਨ ਹੋਵਈ ਜੇ ਅਨੇਕ ਕਰੈ ਸ਼ਿੰਗਾਰ।
ਪਿਆਰਿਓ, ਬਿਨ ਸ਼ਬਦੈ ਸ਼ੁੱਧ ਨਾ ਹੋਵਈ। ਜਿੰਨਾ ਚਿਰ ਅਸੀਂ ਖੁਦ ਨਹੀਂ ਇਤਿਹਾਸ ਪੜ੍ਹਦੇ, ਬਾਣੀ ਪੜ੍ਹਦੇ, ਓਨਾ ਚਿਰ ਅੰਦਰੋਂ ਨਹੀਂ ਸ਼ੁੱਧ ਹੋ ਸਕਦੇ ਅਸੀਂ। ਬਿਨ ਸ਼ਬਦੈ ਸ਼ੁੱਧ ਨਾ ਹੋਵਈ, ਜੇ ਅਨੇਕ ਕਰੈ ਸ਼ਿੰਗਾਰ। ਜਿੰਨਾ ਚਿਰ ਅਸੀਂ ਆਪ ਖੁਦ ਇਤਿਹਾਸ ਨਹੀਂ ਨਾ ਪੜ੍ਹਦੇ, ਅਸੀਂ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਉਂਦੇ, ਕਿਤੇ ਨਾ ਕਿਤੇ ਅੱਜ ਦੇ ਸਮਾਂ ਜਿਹੜਾ ਹੁਣ ਧਰਮ ਪ੍ਰਚਾਰ ਕਮੇਟੀਆਂ, ਜੇਕਰ ਅਕਾਲ ਤਖਤ ਖੁਦ ਪ੍ਰਚਾਰਕ ਭੇਜੇ ਨਗਰਾਂ ਦੇ ਵਿੱਚ ਤੇ ਉੱਥੇ ਫ੍ਰੀ ਪੁਸਤਕਾਂ ਗੁਰਬਾਣੀ ਦੀਆਂ ਜੇ ਵੰਡੀਆਂ ਜਾਣ ਤੇ ਕਿੰਨੀ ਚੰਗੀ ਗੱਲ ਹੋਵੇਗੀ। ਹੁਣ ਗੁਰੂ ਘਰ ਦੇ ਗ੍ਰੰਥੀ ਜੇ ਗੱਲ ਕਰਦੇ ਐ ਤੇ ਉਹਨਾਂ ਦੇ ਉੱਤੇ ਉਂਗਲ ਖੜ੍ਹੀ ਕਰ ਦਿੱਤੀ ਜਾਂਦੀ ਹੈ ਵੀ ਇਹ ਸੱਚ ਬੋਲਦਾ ਹੈ, ਤੇ ਸੱਚ ਨੂੰ ਹਮੇਸ਼ਾ ਹੀ ਦਬਾ ਲਿਆ ਜਾਂਦਾ ਹੈ। ਪਿਆਰਿਓ, ਅਸੀਂ ਗੁਰੂ ਘਰ ਦੇ ਗ੍ਰੰਥੀ ਸਿੰਘ ਸੱਚ ਜ਼ਿਆਦਾ ਨਹੀਂ ਬੋਲ ਸਕਦੇ, ਅਸੀਂ ਸੀਮਤ ਸੀਮਤ ਬੋਲਾਂਗੇ, ਕਿਉਂਕਿ ਅਸੀਂ ਵਿੱਚ ਨਗਰ 'ਚ ਰਹਿਣਾ ਹੁੰਦਾ ਹੈ। ਤੇ ਜਿਹੜੇ ਪ੍ਰਚਾਰਕ ਆਉਂਦੇ ਅਕਾਲ ਤਖਤ ਤੋਂ, ਉਹਨਾਂ ਦੀ ਗੱਲ ਇਨਸਾਨ ਸੁਣ ਵੀ ਲੈਂਦਾ ਹੈ, ਕਿਉਂਕਿ ਉਹ ਅਕਾਲ ਤਖਤ ਤੋਂ ਆਇਆ ਹੁੰਦਾ ਹੈ। ਸੋ ਲੋੜ ਉਹਨਾਂ ਨੂੰ ਵੀ ਹੈ ਵੀ ਨਗਰਾਂ ਦੇ ਵਿੱਚ ਆ ਕੇ ਪ੍ਰਚਾਰ ਕਰਨ। ਸਾਥੋਂ ਜਿੰਨਾ ਹੁੰਦਾ ਅਸੀਂ ਕਰਦੇ ਹਾਂ ਨਾ, ਪਰ ਉਹਨਾਂ ਦੀ ਗੱਲ ਨੂੰ, ਪ੍ਰਚਾਰਕ ਦੀ ਗੱਲ ਨੂੰ ਅਸੀਂ ਕੰਨ ਛੇਤੀ ਪਾ ਲੈਂਦੇ ਹਾਂ, ਗ੍ਰੰਥੀ ਦੀ ਕੰਨ ਗੱਲ ਨੂੰ ਕੰਨ 'ਚ ਅਸੀਂ ਨਹੀਂ ਪਾਉਂਦੇ, ਕਿਉਂਕਿ ਉਹਨੂੰ ਹਮੇਸ਼ਾ ਹੀ ਦਬਾਇਆ ਜਾਂਦਾ ਹੈ। ਸੋ ਜੇ ਉਹ ਪੁਸਤਕਾਂ ਫ੍ਰੀ ਦੇ ਵਿੱਚ ਵੰਡੀਆਂ ਜਾਣ, ਗੁਰੂ ਘਰ ਦੇ ਵਿੱਚ ਇੱਕ ਲਾਇਬ੍ਰ-, ਲਾਇਬ੍ਰੇਰੀ ਹੋਵੇ, ਸੋਹਣੀ ਲਾਇਬ੍ਰੇਰੀ ਜਿਹਦੇ ਵਿੱਚ ਗੁਰੂਆਂ ਦਾ ਇਤਿਹਾਸ ਪਿਆ ਹੋਵੇ। ਸੋ ਲੋੜ ਹੈ ਸਾਨੂੰ ਥੋੜ੍ਹਾ ਅਗਾਂਹ ਵਧਣ ਦੀ। ਤੁਹਾਨੂੰ ਵੀ ਸਾਥ ਦੀ, ਸਾਥ ਤੁਹਾਡੇ ਵੀ ਸਾਥ ਦੀ ਲੋੜ ਹੈ, ਨਗਰ ਦੇ ਸਾਥ ਦੀ ਵੀ ਲੋੜ ਹੈ, ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਦੇ ਸਾਥ ਦੀ ਵੀ ਲੋੜ ਹੈ ਭਾਈ। ਜੇ ਦਾਸ ਕਮੇਟੀ ਨੂੰ ਕਹਿੰਦਾ ਹੈ ਤੇ ਫਿਰ ਆਪਣੀ ਗੱਲ ਨਗਰ ਤੇ ਆ ਜਾਂਦੀ ਹੈ। ਨਗਰ ਕਮੇਟੀ ਤੇ ਗ੍ਰੰਥੀ ਸਿੰਘ ਰਲ ਕੇ ਚੱਲਣ ਤੇ ਫਿਰ ਪਿਆਰਿਓ ਗੱਲ ਹੀ ਵੱਖਰੀ ਹੈ। ਜੇ ਗੁਰੂ ਘਰ ਵਿੱਚ ਸੋਹਣੀ ਲਾਇਬ੍ਰੇਰੀ ਹੋਵੇ, ਇੱਥੇ ਗੁਰੂਆਂ ਦਾ ਇਤਿਹਾਸ ਹੋਵੇ, ਬੱਚੇ ਆ ਕੇ ਪੜ੍ਹਨ, ਕਿੰਨਾ ਸੋਹਣਾ, ਕਿੰਨਾ ਸੋਹਣਾ ਦ੍ਰਿਸ਼ ਬਣੇਗਾ, ਸੋਚ ਕੇ ਦੇਖੋ। ਫਿਰ ਸਾਡੇ ਬੱਚੇ ਜਿਹੜੇ ਸਿੱਖੀ ਵਾਲੇ ਪਾਸੇ ਜਾਣਗੇ, ਫੈਸ਼ਨੇਬਲ ਫੈਸ਼ਨ ਹੈ ਨਾ ਜਿਹੜਾ, ਉਹ ਛੱਡਿਆ ਜਾਵੇਗਾ। ਸੋ ਕਿਤੇ ਨਾ ਕਿਤੇ ਜ਼ਰੂਰ ਗੌਰ ਕਰਿਓ ਜੀ। ਬਿਨ ਸ਼ਬਦੈ ਸ਼ੁੱਧ ਨਾ ਹੋਵੀ, ਬਿਨਾਂ ਗੁਰੂ ਦੇ ਸ਼ਬਦ ਨੂੰ ਪੜ੍ਹੇ ਤੋਂ ਸ਼ੁੱਧ ਨਹੀਂ ਹੋ ਸਕਦੇ ਅਸੀਂ ਅੰਦਰੋਂ। ਭਾਵੇਂ ਅਨੇਕਾਂ ਹੀ ਕਹਿੰਦੇ ਸ਼ਿੰਗਾਰ ਕਰ ਲਵੋ। ਪਿਰ ਕੀ ਸਾਰ ਨ ਜਾਣਈ ਦੂਜੈ ਪਾਏ ਪਿਆਰ।
ਹੁਣ ਬਾਣੀ ਕਹਿੰਦੀ ਹੈ ਵੀ ਜੀਵ ਇਸਤਰੀ ਹੈ, ਜਿਹੜੀ ਇਸਤਰੀ ਹੈ, ਜੇ ਉਹ ਆਪਣੀ ਪਤੀ ਦਾ ਸਤਿਕਾਰ ਕਰੇਗੀ ਤੇ ਉਹਨੂੰ ਗੁਰੂ ਦੀ ਖੁਸ਼ੀ ਮਿਲੇਗੀ। ਪਤੀ ਦਾ ਸਾਥ ਛੱਡ ਕੇ ਦੂਜੇ ਪਾਸੇ ਜਾਂਦੀ ਹੈ ਤੇ ਉਹਨੂੰ ਬਾਣੀ ਕਹਿੰਦੀ ਸਾ ਕੁਸੁੱਧ ਸਾ ਕੁਲੱਖਣੀ ਨਾਨਕ ਨਾਰੀ ਵਿੱਚ ਕੁਨਾਰ, ਭੈੜੀ ਨਾਰ ਬਾਣੀ ਦੇ ਵਿੱਚ ਉਹਨੂੰ ਕਿਹਾ ਗਿਆ ਹੈ, ਜੋ ਗਲਤ ਪਾਸੇ ਤੁਰ ਪੈਂਦੀਆਂ ਨੇ। ਹੁਣ ਫੇਰ ਗੱਲ ਸੋਸ਼ਲ ਮੀਡੀਆ ਤੇ ਆਉਂਦੀ, ਤੁਸੀਂ ਦੇਖਿਓ ਬਹੁਤ ਕੁਝ ਪਰਿਵਾਰਕ ਨਹੀਂ ਰਿਹਾ ਅੱਜ ਕੱਲ੍ਹ। ਉਹਨਾਂ ਨੂੰ ਕੁਲੱਖਣੀ ਤੇ ਕੁਨਾਰ ਕਿਹਾ, ਕਿਹਾ ਗਿਆ ਬਾਣੀ ਵਿੱਚ। ਤਰਕਟੀ ਨਾਰ ਭੂੰਡੀ ਕਾਮਣ ਕਾਮਣਿਆਰ ਬਾਣੀ ਵਿੱਚ ਇਹ ਆਖਿਆ ਗਿਆ ਹੈ। ਸੋ ਐਸੀਆਂ ਇਸਤਰੀਆਂ ਜਿਹੜੀਆਂ ਇਹ ਕੁਨਾਰ ਹੁੰਦੀਆਂ ਨੇ, ਭੈੜੀਆਂ ਹੁੰਦੀਆਂ ਨੇ। ਸੋ ਲੋੜ ਹੈ ਨਾਰ ਬਣਨ ਦੀ, ਭਾਵ ਚੰਗੀ ਇਸਤਰੀ, ਚੰਗੇ ਸੰਸਕਾਰ ਕਰਨ ਬਣਨ ਦੀ ਲੋੜ ਹੈ। ਪੌੜੀ। ਹਰ ਹਰ ਆਪਣੀ ਦਇਆ ਕਰ ਹਰ ਹਰ ਬੋਲੀ ਬੈਣੀ। ਗੁਰੂ ਮਿਹਰ ਕਰੋ ਅਸੀਂ ਤੁਹਾਡੀ ਬੋਲੀ ਬੋਲਣ ਲੱਗ ਜਾਈਏ, ਦਇਆ ਕਰੋ। ਹਰ ਨਾਮ ਧਿਆਈ ਹਰਿ ਉਚਰਾਂ ਹਰ ਲਾਹਾ ਲੈਣੀ। ਹਰ ਨਾਮ ਧਿਆਈ, ਤੇਰਾ ਨਾਮ ਧਿਆਉਂਦੇ ਰਹੀਏ, ਮੁਖ ਦੇ ਵਿੱਚੋਂ ਉਚਾਰਨ ਕਰਦੇ ਰਹੀਏ ਬਾਣੀ ਨੂੰ, ਚੰਗੇ ਬਚਨਾਂ ਨੂੰ, ਹਰ ਲਾਹਾ ਲੈਣੀ, ਤੇਰੇ ਨਾਮ ਦਾ ਲਾਹਾ ਹੀ ਲੈਂਦੇ ਰਹੀਏ ਪਿਆਰਿਓ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬੈਣੀ। ਜੋ ਜਪਦੇ ਹਰ ਹਰ ਦਿਨ ਰਾਤ, ਕਹਿੰਦੇ ਜੇ ਕੋਈ ਅੰਮ੍ਰਿਤ ਵੇਲੇ ਗੁਰੂ ਘਰ ਆਉਂਦਾ ਉਹਨੂੰ ਵੇਖ ਕੇ ਆਪ ਖੁਦ ਜਾਈਏ, ਐ ਨਾ ਕਹੀਏ ਵੀ ਇਹ ਸਵੇਰੇ ਤੁਰ ਪੈਂਦੇ ਐ, ਇਸ ਤਰ੍ਹਾਂ ਨਾ ਕਹੀਏ ਵੀ ਇਹ ਸਵੇਰੇ ਤੁਰ ਪੈਂਦੇ ਨੇ। ਇਸ ਤਰ੍ਹਾਂ ਉਹਨਾਂ ਨੂੰ ਦੇਖ ਕੇ ਖੁਦ ਜਾਈਏ ਵੀ ਉਹ ਫਲਾਨਾ ਵੀ ਬਈ ਅੰਮ੍ਰਿਤ ਵੇਲੇ ਜਾਂਦਾ, ਅਸੀਂ ਵੀ ਚੱਲੀਏ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬਾਨੀ, ਸਾਨੂੰ ਕੁਰਬਾਨ ਜਾਣਾ ਚਾਹੀਦਾ ਉਹਨਾਂ ਤੋਂ ਵੀ ਉਹ ਚੰਗੇ ਕਰਮ ਕਰਦੇ ਨੇ, ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ ਪਿਆਰਿਓ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ ਤਿਨ ਜਨ ਦੇਖਾਂ ਨੈਣੀ। ਕਹਿੰਦੇ ਜੋ ਬਾਣੀ ਪੜ੍ਹਦੇ ਐ ਉਹਨਾਂ ਨੂੰ ਕਹਿੰਦੇ ਆਪਣੀਆਂ ਅੱਖਾਂ ਨਾਲ ਦੇਖੋ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ, ਜਿਨ੍ਹਾਂ ਨੇ ਮੇਰੇ ਪਿਆਰੇ ਪ੍ਰਮਾਤਮਾ ਨੂੰ ਆਰਾਧਨਾ ਕੀਤੀ ਹੈ, ਸਿਮਰਨ ਕੀਤਾ ਹੈ, ਤਿੰਨ ਜਨ ਦੇਖਾਂ ਨੈਣੀ, ਪਿਆਰੇ ਉਹਨਾਂ ਨੂੰ ਆਪਣੀ ਅੱਖਾਂ ਨਾਲ ਦੇਖਿਆ ਕਰੋ। ਉਹ ਕੈਸੇ ਦਿਖਦੇ ਨੇ, ਉਹਨਾਂ ਦੇ ਚਿਹਰੇ ਤੇ ਬਾਣੀ ਦਾ ਨੂਰ ਹੈ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਅਸੀਂ ਬਲਿਹਾਰੇ ਜਾਈਏ, ਵਾਰੇ ਜਾਈਏ ਆਪਣੇ ਗੁਰੂ ਤੋਂ, ਜਿਨ੍ਹਾਂ ਨੇ ਮੈਨੂੰ ਪ੍ਰਭੂ ਪਤੀ ਪ੍ਰਮਾਤਮਾ ਦੇ ਦਰਸ਼ਨ ਕਰਾਏ ਪਿਆਰਿਓ। ਸੋ ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਦਿਨ ਰਾਤ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜੁੜੇ ਰਿਹਾ ਕਰੀਏ। ਸੋ ਰਹੋ ਵਿਚਾਰ ਹੋਈਆਂ ਭੁੱਲਾਂ ਦੀ ਖਿਮਾ।
ਸੰਗਤ ਬਖਸ਼ਣਹਾਰ ਹੈ। ਇਨਸਾਨ ਅਕਸਰ ਹੀ ਭੁੱਲਾਂ ਕਰਦਾ ਰਹਿੰਦਾ ਹੈ। ਸਿੱਖ ਦਾ ਮਤਲਬ ਹੀ ਸਿੱਖਣਾ ਹੈ, ਹਰ ਰੋਜ਼ ਕੁਝ ਨਾ ਕੁਝ ਸਿੱਖਦੇ ਰਹੀਏ। ਸੋ ਇਸ ਕਰਕੇ ਲੋੜ ਹੈ ਸਾਥ ਦੀ। ਰਹੋ ਵਿਚਾਰ ਜੀ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਸਾਧ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਅੰਮ੍ਰਿਤ ਵੇਲੇ ਤੋਂ ਹੀ ਹਾਜ਼ਰੀਆਂ ਲਵਾ ਰਹੇ ਹੋ ਜੀ। ਸਤਿਗੁਰੂ ਕਿਰਪਾ ਕਰਨ, ਮਿਹਰ ਕਰਨ, ਸਭਨਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀ ਭਰਿਆ ਜੀਵਨ ਬਖਸ਼ਿਸ਼ ਕਰਨ, ਸਤਿਗੁਰੂ ਕਿਰਪਾ ਕਰਨ ਜੀ। ਸੋ ਭਾਈ ਕੱਲ੍ਹ ਨੂੰ ਜੋ ਕੜਾਹ ਪ੍ਰਸ਼ਾਦ ਦੇਗ ਦੀ ਵਾਰੀ ਹੈ, ਭਾਈ ਸੁਖਦੇਵ ਸਿੰਘ ਜੀ ਮੌੜਾਂ ਵਾਲੇ ਗੁਰਮੁਖ ਪਰਿਵਾਰ, ਭਾਈ ਸੁਖਦੇਵ ਸਿੰਘ ਜੀ ਮੌੜਾਂ ਵਾਲੇ, ਇਹਨਾਂ ਦੀ ਵਾਰੀ ਕੱਲ੍ਹ ਨੂੰ ਹੈ। ਰਹੋ ਵਿਚਾਰ। ਜਪੋ ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਾਰੇ ਜਪੋ ਜੀ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ ਜੀ।